Hallelujah, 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 hallelujah. ਹਾਂਜੀ, ਆ ਜਾ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਰਾਜ ਸਿੱਧੂ ਆ ਔਰ ਮੈਂ ਗਲੋਬਲ ਐਕਸ਼ਨ ਕਮੇਟੀ ਦਾ ਪੰਜਾਬ ਦਾ ਵਾਈਸ ਪ੍ਰਧਾਨ ਹਾਂ। ਔਰ ਅੱਜ ਅਸੀਂ ਸੀਪੀ ਸਾਹਿਬ ਦੇ ਦਫ਼ਤਰ ਆਏ ਸੀ ਕਿ ਇੱਕ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਇੱਕ ਰਣਜੀਤ ਕੌਰ ਦੀ ਨਾਮ ਦੀ, ਜਿਹਨੂੰ ਭਾਬੀ ਚੁੰਮੇ ਵਾਲੀ ਦੇ ਨਾਮ ਤੋਂ ਜਾਣਦੇ ਨੇ ਲੋਕ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਖੁਦਾਵੰਦ ਯਿਸੂ ਮਸੀਹ ਦਾ ਅ, ਟਿੱਪਣੀ ਕੀਤੀ ਆ, ਮਜ਼ਾਕ ਉਡਾਇਆ ਆ ਔਰ ਉਹਦੇ ਖਿਲਾਫ ਅਸੀਂ ਅੱਜ ਦਰਖਾਸਤ ਦੇਣ ਆਏ ਆ ਕਮਿਸ਼ਨਰ ਸਾਹਿਬ ਦੇ। ਔਰ ਸਾਡੇ ਨਾਲ ਸਾਰੇ ਪਾਸਟਰ ਸਾਹਿਬਾਨ, ਸਾਡੇ ਕ੍ਰਿਸਚਨ ਭਾਈਚਾਰੇ ਦੇ ਸਾਰੇ ਲੋਕ ਜਿਹੜੇ ਆਏ ਆ, ਗਲੋਬਲ ਐਕਸ਼ਨ ਕਮੇਟੀ ਦੀ ਪੂਰੀ ਟੀਮ ਆਈ ਆ। ਔਰ ਕਮਿਸ਼ਨਰ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਦੇਖੋ ਕਿ ਆਏ ਦਿਨ ਇਹ ਲੋਕ ਛੋਟੇ ਜਿਹੇ ਇੱਕ ਵਿਊਅਰ ਲੈਣ ਦੇ ਮਾਰੇ ਇੱਕ ਸਾਡੇ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਉੱਤੇ ਟਿੱਪਣੀਆਂ ਕਰਦੇ ਨੇ। ਅਸੀਂ ਚਾਹੁੰਦੇ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹ ਦੁਬਾਰਾ ਜਿਹੜੀ ਇਹ ਚੁੰਮੇ ਵਾਲੀ ਭਾਬੀ ਆ, ਦੁਬਾਰਾ ਇਹੋ ਜਿਹੀ ਕਦੇ ਹਰਕਤ ਨਾ ਕਰ ਪਾਏ। ਔਰ ਦੂਜਾ, ਅਸੀਂ ਜਿੰਨੇ ਵੀ ਕ੍ਰਿਸਚਨ ਭਾਈਚਾਰਾ ਇੱਥੇ ਆਇਆ ਅੱਜ, ਇਹ ਸਾਰੇ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਜਿਹੜੀ ਇਹ ਭਾਬੀ ਚੁੰਮੇ ਵਾਲੀ ਹੈ ਤੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰਿਆਂ ਨੂੰ ਜੈ ਮਸੀਹ। ਆਪਣੇ ਪਾਸਟਰ ਪ੍ਰੀਤੀ, ਤੁਸੀਂ ਬੋਲੋ, ਫਿਰ ਸਾਰਿਆਂ ਨੂੰ ਬੁਲਾ ਲਓ। ਚਲੋ ਪਾਸਟਰ ਜੀ ਬੋਲੋ।
ਨਹੀਂ ਨਹੀਂ, ਪਹਿਲਾਂ ਲੇਡੀਜ਼ ਦਾ।
ਹਾਂ, ਇੱਧਰ ਕਰੋ।
ਸਾਰਿਆਂ ਨੂੰ ਜੈ ਮਸੀਹ ਦੀ।
ਇੱਕ ਮਿੰਟ।
ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਾਸਟਰ ਪ੍ਰੀਤੀ ਜੇਮਸ, ਲੁਧਿਆਣਾ ਤੋਂ ਮਹਿਲਾ ਵਿੰਗ ਦੀ ਪ੍ਰਧਾਨ। ਜਿਸ ਤਰ੍ਹਾਂ ਤੁਸੀਂ ਦੇਖਿਆ, ਰਾਜ ਸਿੱਧੂ ਜੀ ਨੇ ਦੱਸਿਆ ਕਿ ਹਾਂ ਵੀ ਅਸੀਂ ਸਾਰੇ ਅੱਜ ਕਮਿਸ਼ਨਰ ਸਾਹਿਬ ਜੀ ਦੇ ਕੋਲ ਆਏ ਸੀਗੇ। ਲੁਧਿਆਣੇ ਤੋਂ ਇੱਕ ਚੁੰਮੇ ਵਾਲੀ ਭਾਬੀ, ਉਹਨੇ ਰਣਜੀਤ ਕੌਰ ਨੇ ਇੱਕ ਇੱਦਾਂ ਦੀ ਟਿੱਪਣੀ ਕੀਤੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਂ ਦੇ ਉੱਤੇ ਕਿ ਬਹੁਤ ਅਪਸ਼ਬਦ ਉਹਨੇ ਬੋਲੇ ਆ। ਕਹਿੰਦੀ ਮੈਨੂੰ ਨਹੀਂ ਪਤਾ ਅੱਜ ਜੁੰਮਾ ਵਾ ਜਾਂ ਫਰਾਈ ਵੀਰਵਾਰ ਆ ਜਾਂ ਜੁੰਮਾ ਵਾ, ਤੇ ਆਹ ਚੱਕ ਚੁੰਮਾ। ਯੀਸ਼ੂ ਦਾ ਨਾਮ ਲੈ ਕੇ, ਜਿੱਦਾਂ ਅਸੀਂ ਜਾਣਦੇ ਪ੍ਰਭੂ ਯੀਸ਼ੂ ਸਾਡੇ ਮੁਕਤੀਦਾਤਾ ਪੂਰੀ ਮਾਨਵ ਜਾਤੀ ਦੇ ਲਈ ਆਏ, ਤੇ ਉਹਨੇ ਕਿੰਨੇ ਅਪਸ਼ਬਦ ਪ੍ਰਭੂ ਯੀਸ਼ੂ ਮਸੀਹ ਜੀ ਦੇ ਖਿਲਾਫ ਬੋਲੇ ਆ। ਤੇ ਇਸ ਗੱਲ ਦੇ ਲਈ ਅੱਜ ਅਸੀਂ ਸਾਰਾ ਮਸੀਹ ਭਾਈਚਾਰਾ ਲੁਧਿਆਣੇ ਦੇ ਵਿੱਚ ਅਸੀਂ ਇਕੱਠੇ ਹੋਏ ਆ। ਅਸੀਂ ਕਮਿਸ਼ਨਰ ਸਾਹਿਬ ਜੀ ਨੂੰ ਉਹਦੇ ਖਿਲਾਫ ਕੰਪਲੇਂਟ ਦਿੱਤੀ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇ। ਜੇ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਅਸੀਂ ਸਾਰੇ ਪੂਰੀ ਗਲੋਬਲ ਐਕਸ਼ਨ ਕਮੇਟੀ ਟੀਮ ਉਹ ਲੇਡੀ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ, ਕਿਉਂਕਿ ਇਹ ਬਹੁਤ ਵੱਡੀ ਗੱਲ ਆ ਸਾਡੇ ਪਰਮੇਸ਼ਰ ਦੇ ਵਿਰੁੱਧ ਜੋ ਉਹਨੇ ਬੋਲਿਆ ਵਾ ਆਪਣੇ ਫੋਲੋਅਰਸ ਵਧਾਉਣ ਦੇ ਲਈ। ਅਸੀਂ ਜਾਣਦੇ ਹਾਂ ਕਿ ਉਹ ਫੋਲੋਅਰਸ ਵਧਾਉਣ ਦੇ ਲਈ ਉਹਨੇ ਐਡੀ ਵੱਡੀ ਗੱਲ ਕਹੀ ਆ ਜੋ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਸਾਰਿਆਂ ਨੂੰ ਜੈ ਮਸੀਹ ਦੀ।
ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। ਅੱਜ ਅਸੀਂ ਇੱਥੇ ਸੀਪੀ ਆਫਿਸ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ। ਸਾਡੀ ਸਾਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਲੁਧਿਆਣਾ ਦੀ, ਅਸੀਂ ਇਸ ਗੱਲ ਦੀ ਮੰਗ ਰੱਖਦੇ ਹਾਂ, ਇਹ ਜਿਹੜੀ ਇੱਕ ਭੈਣ ਹੈ ਜਿਸ ਦਾ ਨਾਮ ਰਣਜੀਤ ਕੌਰ ਹਨਾ, ਮਸ਼ਹੂਰ ਹੈ ਚੁੰਮੇ ਵਾਲੀ ਭਾਬੀ ਦੇ ਨਾਮ ਕਰਕੇ, ਜਿਸ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਓਛੀ ਹਰਕਤ ਕੀਤੀ, ਜਿਹਦੇ ਕਰਕੇ ਮਸੀਹ ਸਮਾਜ ਦੇ ਵਿੱਚ ਇਸ ਸਮੇਂ ਰੋਸ ਹੈਗਾ। ਤੇ ਅੱਜ ਅਸੀਂ ਸੀਪੀ ਸਾਹਿਬ ਨੂੰ ਇਹੀ ਮੰਗ ਕੀਤੀ ਹੈ ਕਿ ਇਹਨਾਂ ਇਹਦੇ ਉੱਤੇ ਤੁਸੀਂ ਕਾਰਵਾਈ ਕਰੋ। ਕੁਝ ਲੋਕ ਆਪਣੀ ਪ੍ਰਸ਼ੰਸਾ ਕਰਨ ਲਈ ਇੱਦਾਂ ਦੇ ਅਪਸ਼ਬਦ ਕਹਿ ਦਿੰਦੇ ਆ ਤੇ ਫਿਰ ਬਾਅਦ ਵਿੱਚ ਉਹ ਉਹਨਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਬੋਲ ਕੀ ਰਹੇ ਆ। ਤੇ ਸਾਡੀ ਇਹੀ ਮੰਗ ਹੈ ਕਿ ਇਹਦੇ ਉੱਤੇ ਨਕੇਲ ਪਾਈ ਜਾਵੇ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਅਗਰ ਇੱਦਾਂ ਦਾ ਕੋਈ ਸਾਡੇ ਪ੍ਰਭੁ ਯਿਸ਼ੂ ਮਸੀਹ ਦੇ ਉੱਪਰ ਲੈ ਕੇ ਟਿੱਪਣੀ ਕਰੇਗਾ, ਅਸੀਂ ਬਖਸ਼ਾਂਗੇ ਨਹੀਂ। ਸਾਡੀ ਪੂਰੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਹਰ ਵਕਤ ਤਿਆਰ ਰਹਿੰਦੀ ਹੈ ਤੇ ਅਸੀਂ ਉਹਨਾਂ ਨੂੰ ਬਖਸ਼ਾਂਗੇ ਨਹੀਂ।
hallelujah. ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਸਾਡੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੀ ਅਗਵਾਈ ਦੇ ਵਿੱਚ ਅੱਜ ਲੁਧਿਆਣਾ ਸੀਪੀ ਆਫਿਸ ਦੇ ਵਿੱਚ ਇਕੱਠੇ ਹੋਏ ਆ। ਮੇਰੇ ਪਿਆਰੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿਨ ਪ ਦਿਨ, ਆਏ ਦਿਨ ਕੋਈ ਨਾ ਕੋਈ ਉੱਠ ਕੇ ਮਸੀਹ ਭਾਈਚਾਰੇ ਨੂੰ ਟਾਰਗੇਟ ਕਰਦਾ, ਜਿਸ ਕਰਕੇ ਸਾਡੇ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਬਹੁਤ ਜ਼ਿਆਦਾ ਆਹਤ ਹੁੰਦੀਆਂ। ਰੀਸੈਂਟਲੀ ਇੱਕ ਲੁਧਿਆਣੇ ਤੋਂ ਰਣਜੀਤ ਕੌਰ ਨਾਮ ਦੀ ਔਰਤ, ਜਿਸ ਨੂੰ ਭਾਬੀ ਚੁੰਮਿਆਂ ਵਾਲੀ ਕਰਕੇ ਵੀ ਜਾਣਿਆ ਜਾਂਦਾ, ਜਿਹੜੀ ਕਿ ਇੱਕ ਸ਼ਬਦ ਬੋਲਿਆ, ਜਿਸ ਕਰਕੇ ਪੂਰੀ ਕਮਿਊਨਿਟੀ ਦੇ ਵਿੱਚ ਬਹੁਤ ਭਾਰੀ ਰੋਸ ਵਾ ਔਰ ਬਹੁਤ ਦੁੱਖ ਦੀਆਂ ਸਾਡੀਆਂ ਉਹਨਾਂ ਨੇ ਸਾਡੇ ਦਿਲ ਨੂੰ ਬਹੁਤ ਦੁੱਖ ਪਹੁੰਚਾਇਆ ਇਹਨਾਂ ਗੱਲਾਂ ਦੇ ਕਰਕੇ। ਔਰ ਇਸ ਗੱਲ ਨੂੰ ਲੈ ਕੇ ਅੱਜ ਅਸੀਂ ਸੀਪੀ ਆਫਿਸ ਦੇ ਵਿੱਚ ਦਰਖਾਸਤ ਦੇਣ ਦੇ ਲਈ ਆਏ ਹਾਂ ਔਰ ਜਲਦੀ ਸਾਡੀ ਪੂਰੀ ਟੀਮ ਜਿਹੜੀ ਆ global action committee Jatinder Gaurav ji ਦੀ ਅਗਵਾਈ ਹੇਠ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਮਿਸਟਰ ਜਤਿੰਦਰ ਮਸੀਹ ਗੌਰਵ ਨੂੰ ਵੀ ਜਲਦੀ ਅਸੀਂ ਇੱਕ ਮੰਗ ਪੱਤਰ ਦਵਾਂਗੇ ਕਿ ਜਲਦੀ ਤੋਂ ਜਲਦੀ ਇਹੋ ਜਿਹੇ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ, ਤਾਂ ਜੋ ਕੋਈ ਵੀ ਵਿਅਕਤੀ ਪ੍ਰਭੂ ਦੇ ਬਾਰੇ ਜਾਂ ਪ੍ਰਭੂ ਦੇ ਲੋਕਾਂ ਦੇ ਬਾਰੇ ਕਦੀ ਵੀ ਕੋਈ ਅਪਸ਼ਬਦ ਨਾ ਬੋਲ ਸਕੇ। ਤੇ ਅਸੀਂ ਨਾਲ ਹੀ ਆਪਣੇ ਪ੍ਰਸ਼ਾਸਨ ਦੇ ਅੱਗੇ ਮੰਗ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਪੰਜਾਬ ਦਾ ਅਮਨ ਸ਼ਾਂਤੀ ਵਿਗਾੜਨ ਦੀਆਂ ਜਿਹੜੀਆਂ ਚਾਲਾਂ ਖੇਡਦੇ ਨੇ। ਔਰ ਮੈਂ ਇਹ ਵੀ ਮੰਗ ਕਰਾਂਗਾ ਕਿ ਇਹਦੀ ਪੂਰੀ ਅੱਛੀ ਰੀਤੀ ਨਾਲ ਇਨਕੁਆਇਰੀ ਕੀਤੀ ਜਾਵੇ ਕਿ ਇਸ ਨੂੰ ਬੁਲਵਾਉਣ ਵਾਲੇ ਕੌਣ ਨੇ, ਤਾਂ ਜੋ ਜਿਹੜੇ ਮਸੀਹ ਭਾਈਚਾਰੇ ਦੇ ਵਿੱਚ ਜਿਹੜੇ ਲੜਾਈ ਝਗੜੇ ਨੂੰ ਪੈਦਾ ਕਰਨਾ ਚਾਹੁੰਦੇ, ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਦੇ ਉੱਤੇ ਨਕੇਲ ਪਾਈ ਜਾ ਸਕੇ। ਜੇ ਇਹ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਰੋਸ ਜਿਹੜਾ ਆ ਉਹ ਭਾਰੀ ਕੀਤਾ ਜਾਵੇਗਾ ਔਰ ਅਸੀਂ ਸੜਕਾਂ ਦੇ ਉੱਤੇ ਵੀ ਉਤਰਾਂਗੇ ਜੇ ਇਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਹੀਂ ਹੋਈ। ਸਾਰਿਆਂ ਨੂੰ ਜੈ ਮਸੀਹ ਦੀ।
ਇੱਕ ਕੀਤੀ ਹਾਂਜੀ, ਮੈਂ ਦੁਬਾਰਾ ਤੋਂ ਫੇਰ ਸਭ ਨੂੰ ਜੈ ਮਸੀਹ ਦੀ ਆਖਦਾ, ਕਿਉਂਕਿ ਜਿਹੜਾ ਇਹ ਆਏ ਦਿਨ ਹੇਟ ਸਪੀਚ ਹੋ ਰਹੀਆਂ ਨੇ, ਕਦੇ ਕੋਈ ਭਾਬੀ ਚੁੰਮੇ ਵਾਲੀ ਆ ਗਈ ਜਾਂ ਕਦੇ ਕੋਈ ਵੀ ਉੱਠ ਕੇ ਬਦ ਸ਼ਬਦ ਬੋਲਣ ਲੱਗ ਜਾਂਦਾ ਹੈ ਮਸੀਹ ਕੌਮ ਦੇ ਖਿਲਾਫ। ਅਸੀਂ ਇਹ ਇੱਕ ਚਿੱਠੀ, ਜਿਹੜਾ ਮੰਗ ਪੱਤਰ ਆ, ਇਹ ਸਾਡੇ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਜਤਿੰਦਰ ਮਸੀਹ ਗੌਰਵ ਜੀ ਨੂੰ ਵੀ ਦੇਣ ਜਾ ਰਹੇ ਹਾਂ ਔਰ ਸੀਪੀ ਸਾਹਿਬ ਨੂੰ ਵੀ ਦਿੱਤਾ ਆ ਅਸੀਂ। ਔਰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਦਾਂ ਸਾਡੀ ਆਪਸ ਵਿੱਚ ਭਾਈਚਾਰਕ ਸਾਂਝ ਆ, ਜਿਵੇਂ ਸਾਡਾ ਸਿੱਖ ਜਾਂ hindu ਜਾਂ ਮੁਸਲਮਾਨ, ਸਾਰੇ ਅਸੀਂ ਇੱਕ ਮਨ ਹੋ ਕੇ ਚੱਲਦੇ ਹਾਂ ਔਰ ਸਭ ਦੇ ਨਾਲ ਸਾਡਾ ਬਹੁਤ ਹੀ ਲਗਾਅ ਤੇ ਪਿਆਰ ਆ। ਔਰ ਇਹ ਜਿਹੜੇ ਅ, ਉੱਠ ਕੇ ਆਪਣੇ ਵੀਵਰ ਲੈਣ ਵਾਸਤੇ ਜਿਹੜੇ ਰੋਜ਼ ਹੀ ਆ ਕੇ ਕਿ ਕੋਈ ਨਾ ਕੋਈ ਹੇਟ ਸਪੀਚ ਕਰਕੇ ਤੇ ਵੀਵਰ ਲੈਂਦੇ ਨੇ ਕੁਝ ਪੈਸੇ ਦੇ ਖਾਤਰ। ਔਰ ਮੈਂ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਸੀਪੀ ਸਾਹਿਬ ਕੋਲ ਵੀ, ਪ੍ਰਸ਼ਾਸਨ ਕੋਲ ਵੀ ਕਿ ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੋਂ ਇਹ ਵੀ ਪੁੱਛਿਆ ਜਾਵੇ ਕਿ ਕਿਸ ਦੇ ਕਹਿਣ ਤੇ ਇਹਨਾਂ ਨੇ ਕੰਮ ਕੀਤਾ ਆ ਔਰ ਪੂਰੀ ਤਹਿ ਤੱਕ ਜਾਣਾ ਚਾਹੀਦਾ ਆ। ਔਰ ਮੈਂ ਧੰਨਵਾਦ ਕਰਦਾ ਸਾਡੀ ਪੂਰੀ ਲੁਧਿਆਣੇ ਦੀ ਟੀਮ ਦਾ ਕਿ ਜਿਹੜੇ ਸਾਡੇ ਨਾਲ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ, ਆਪਣੇ ਸਾਡੇ ਸਿਸਟਰ ਸਾਰੇ ਆਏ ਨੇ ਔਰ ਸਾਡੇ ਪਾਸਟਰ ਸਾਹਿਬਾਨ, ਅਸੀਂ ਸਭ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਅੱਜ ਮੰਗ ਪੱਤਰ ਦਿੱਤਾ, ਸਾਨੂੰ ਪੂਰਾ ਵਿਸ਼ਵਾਸ ਆ ਕਿ ਖੁਦਾਵੰਦ ਯਿਸੂ ਮਸੀਹ ਦੇ ਨਾਮ ਤੇ ਸਾਨੂੰ ਇੱਕ ਵੱਡਾ ਫੈਸਲਾ ਮਿਲੂਗਾ ਔਰ ਇੱਕ ਵੱਡੀ ਜਿੱਤ ਮਿਲੂਗੀ ਔਰ ਇਹ ਜਿਹੜੀ ਭਾਬੀ ਚੁੰਮੇ ਵਾਲੀ ਆ, ਜਲਦ ਤੋਂ ਜਲਦ ਇਸ ਸਲਾਖਾਂ ਦੇ ਪਿੱਛੇ ਹੋਊਗੀ। ਸਭ ਨੂੰ ਜੈ ਮਸੀਹ।
Hallelujah, hallelujah. ਪ੍ਰਭੁ ਯਿਸ਼ੂ ਮਸੀਹ ਕੀ ਜੈ। ਪ੍ਰਭੁ ਯਿਸ਼ੂ ਮਸੀਹ ਕੀ ਜੈ।